ਟਾਂਗ ਇਹਨਾਂ ਦੀ ਭੈਣ ਦੀ ਟਾਂਗ ਇਹਨਾਂ ਦੀ। ਭੈਣ ਚੋਦ ਬੇੜਾ ਗਰਕ ਹੋ ਗਿਆ, ਫਸਲ ਨਹੀਂ ਨਿਕਲੀ। ਭੈਣ ਚੋਦ ਦੇ ਕਿੱਲੇ ਚੋਂ ਗਿਆਰਾਂ ਗੱਟੀ ਨਿਕਲੇ ਨੇ ਬਾਬਾ। ਔਰ ਆਹ ਭੈਣ ਚੋਦ ਦਾ ਕਣਕ ਨਹੀਂ ਬੀਜਣੀ, ਕਿੱਥੇ ਤੂੰ ਕੱਟਦਾ ਫਿਰੀ ਜਾਂਦਾ?
ਬੀਜਾਂਗੇ ਬਾਈ, ਟੈਨਸ਼ਨ ਕਿਉਂ ਲੈ ਲਈ? ਪਹਿਲਾਂ ਪਰਾਲੀ ਦਾ ਹੱਲ ਤਾਂ ਕਰੀਏ ਕੋਈ।
ਪਰਾਲੀ ਦਾ ਹੱਲ ਤਾਂ ਐ ਕਰੀਏ, ਪਰਾਲੀ ਦਾ ਹੱਲ ਤਾਂ ਆਪਾਂ ਕਰ ਦਈਏ, ਪਰ ਭੈਣ ਚੋਦ ਦਾ ਪਿੰਡ ਵਾਲੇ ਨੇ ਜਿਹੜੇ ਇਹ ਫੋਨ ਫੋਨ ਕਰ ਦਿੰਦੇ ਨੇ ਜਿਆਦਾ, ਆਪਾਂ ਹਨੇਰੇ ਸਵੇਰੇ ਦੇਖ ਲੈਂਦੇ ਆ।
ਕੁਛ ਨਹੀਂ ਹੁੰਦਾ, ਕੋਈ ਨੀ ਫੋਨ ਕਰਦਾ।
ਕਿਉਂ ਉਹ ਦੂਏ ਲੋਟ ਦਾ ਹੱਲ ਹੈ ਨਹੀਂ ਹੁਣ। ਭੈਣ ਚੋਦ ਇਹਨੂੰ ਦੱਸ ਕਿੱਥੇ ਦੱਬੀ ਇੰਨੀ ਨੂੰ?
ਇਹਦਾ ਹੱਲ ਕੀ ਕਰਾਂਗੇ? ਇਹਦਾ ਮੱਚਾ
ਇਹਦਾ ਕੋਈ ਹੱਲ ਨਹੀਂ ਹਨਾ। ਜੇ ਭੈਣ ਚੋਦ ਦੀ ਅੱਗ ਲਾਉਂਦੇ ਆ ਤਾਂ ਸਰਕਾਰ ਫੜਦੀ ਆ।
ਹੂੰ
ਕੁਛ ਤਾਂ ਕਰਨਾ ਹੀ ਪਊ। ਕੱਲ ਇੱਧਰ ਵੀ ਫਿਰਦਾ ਸੀ ਨਾਲ ਦੇ ਪਿੰਡ ਗੇੜੇ ਮਾਰਦਾ ਅਫਸਰ, ਇੱਕ ਦੋ ਦੇ ਚਲਾਨ ਕਰ ਗਿਆ।
ਹੈ
ਔਖਾ ਹੋਇਆ ਪਿਆ ਬਾਬੇ ਕੰਮ।
ਕੁਛ ਨੀ ਹੁੰਦਾ, ਚੱਲੀ ਤਾਂ ਆਪਾਂ ਦੇਖੀਏ, ਆਪਾਂ ਦਾ ਹੱਲ ਕਰੀਏ ਆਪਦਾ ਕੋਈ।
ਦੇਖਣਾ ਪਊ ਇਸ ਵਾਰੀ। ਹੋਰ ਭੈਣ ਚੋਦ ਦੀ ਫਿਰ ਕਣਕ ਕਦ ਬੀਜਾਂਗੇ ਯਾਰ?
ਟਾਈਮ ਲੱਗ ਜੂ ਆਪਣਾ।
ਹੋਰ ਭੈਣ ਚੋ ਭੈਣ ਚੋਦਾ ਉਰੇ ਥਣ ਫੜਦਾ ਬੈਠਾ, ਗੱਠਾਂ ਗੁੱਠਾਂ ਵਾਲਾ ਪਤਾ ਕਰ ਲੈ ਕੋਈ, ਗੱਠਾਂ ਬਣਵਾ ਕੇ ਚੁਕਾ ਦਿੰਦੇ ਆ ਸਾਰਾ ਸਿਆਪਾ ਇਹ।
ਗੱਠਾਂ ਦਾ ਕਰਾ ਦਈਏ, ਉਹਦੇ ਨਾਲ ਵੀ ਤਾਂ ਪ੍ਰਦੂਸ਼ਣ ਉਹ ਜੇ ਜਾਂਦੀ ਆ ਫੈਕਟਰੀਆਂ 'ਚ ਬਾਈ।
ਗੱਲ ਇਹ ਵੀ ਹੈ ਭੈਣ ਚੋਦ ਦੀ, ਸਾਡੇ ਜਦ ਖੇਤ ਚ ਅੱਗ ਲਾਉਂਦੇ ਆ ਉਦੋਂ ਤਾਂ ਕਹਿ ਦਿੰਦੇ ਆ ਕਿਸਾਨ ਪ੍ਰਦੂਸ਼ਣ ਕਰਦਾ, ਤੂੰ ਆ ਭੈਣ ਚੋਦ ਦਾ ਦੋ ਦਿਨਾਂ ਚ ਦਿੱਲੀ ਪਹੁੰਚ ਜਾਂਦਾ।
ਉਹੀ ਤਾਂ ਹੈ।
ਆ ਹੁਣ ਫੈਕਟਰੀਆਂ ਵਾਲੇ ਉਰੋਂ ਗੱਠਾਂ ਬਣਾ ਕੇ ਲੈ ਜਾਣਗੇ, ਸਾਰਾ ਸਾਲ ਫੂਕਣਗੇ ਬਾਬਿਓ। ਪਰ ਭੈਣ ਚੋ ਗੱਲ ਤਾਂ ਇਹ ਆ ਨਾ, ਕਿਸਾਨ ਦੀ ਨੇ ਜਿਹੜੀ ਗੱਲ ਆ।
ਨਾਲੇ ਆਪਣਾ ਖਰਚਾ ਕਰਾਉਣਗੇ ਵਾਧੂ।
ਚੱਲ ਭੈਣ ਚੋ ਦਾ ਗੂਗਲ ਆਈਏ।
ਦੇਖੋ ਜਨਾਬ ਕਿੰਨਾ ਤਪਾਇਆ ਹੋਇਆ ਰੇਤੇ ਨੇ ਵੀ।
ਕਿੰਨੇ ਮਿੰਟ?
ਆ ਕਿਹਦਾ ਫੋਨ ਆ ਗਿਆ ਜਨਾਬ ਦਾ? ਹਾਂਜੀ ਜਨਾਬ, ਕੀ? ਓਏ ਹੋਏ ਹੋਏ, ਅੱਛਾ ਜੀ। ਲਓ ਜਨਾਬ ਫੇਰ ਪੰਗਾ, ਤਲਕਨਪੁਰੇ ਭੈਣ ਚੋ ਬੰਦੇ ਅੱਗ ਲਾਈ ਬੈਠੇ ਨੇ।
ਉਹ ਯਾਰ ਮੈਂ ਤਾਂ ਬਾਬਾ ਆਪਦੇ ਮੁੰਡੇ ਨੂੰ ਦਵਾਈ ਦਵਾ ਕੇ ਲਿਆਉਣੀ ਤੇ ਇਹਨਾਂ ਨੇ ਤਾਂ ਕੁੜੀ ਚੋਦਾਂ ਨੇ ਹੋਰ ਪੁੱਠੇ ਪੱਥੇ ਪੱਖੇ ਪਾਏ ਪਏ ਨੇ। ਭੈਣ ਚੋ ਡੇਂਗੂ ਪਹਿਲੀ ਨਹੀਂ ਹਟ ਰਿਹਾ, ਇਹ ਧੂਆਂ ਕਰੀ ਜਾਂਦੇ ਨੇ ਤੇ।
ਯਾਰ ਤੂੰ ਐ ਉਹ ਦੇਖੋ ਮੇਰੇ ਸਾਲੇ ਉਹ ਲਾਉਣ ਲੱਗੇ ਹੋਏ ਨੇ, ਉਹ ਕੀ ਕਰ ਰਹੇ ਨੇ?
ਚੱਲ ਬਾਬੇ ਭੈਣ ਚੋਦ।
ਆਹ ਦੇਖੋ ਭੈਣ ਬੈਠੇ ਅੱਗਾਂ ਲਾਈ ਜਾਂਦੇ ਨੇ।
ਆਹ ਕੌਣ ਨੇ ਭੈਣ ਚੋਦ ਅਫਸਰ ਆ ਗਏ ਓਏ।
ਆਉਣਾ ਹੀ ਜੀ। ਆਹ ਕੀ ਕਰ ਰਹੇ ਤੁਸੀਂ ਉਰੇ?
ਨਹੀਂ, ਅੱਗਾ ਕਿਉਂ ਲਾ ਰਹੇ ਹੋ? ਅੱਗਾ ਬੰਦ ਕਰ ਦਿਓ।
ਸਰ ਇਹਦਾ ਹੱਲ ਦੱਸੋ ਚਲੋ ਸਾਨੂੰ।
ਓਏ ਇਹਨਾਂ ਨੂੰ ਧਰਤੀ 'ਚ ਦੱਬ ਦੋ।
ਧਰਤੀ 'ਚ ਦੱਬ ਦੋ, ਗੱਠਾਂ ਬਣਵਾ ਲਓ।
ਅੱਛਾ ਸਰ, ਗੱਠਾਂ ਗੱਠਾਂ ਅਸੀਂ ਬਣਵਾ ਦੋ ਤੁਸੀਂ ਸਾਡੀਆਂ ਭੈਣ ਚੋਦ ਤੋਂ ਕੋਈ ਚੱਕ ਕੇ ਲੈ ਗਿਆ। ਦੂਜੀ ਗੱਲ ਤੁਸੀਂ ਕਹਿੰਦੇ ਧਰਤੀ ਦੱਬ ਦੋ, ਭੈਣ ਚੋ ਏਡੇ ਏਡੇ ਸੰਦ ਅਸੀਂ ਕਿੱਥੋਂ ਲੈ ਕੇ ਆਏ ਖੇਤੀ ਵਾਲੇ?
ਸੰਦ ਦਾ ਸਭ ਕੁਝ ਹੱਲ ਹੋ ਜੂ, ਸਬਰ ਕਰਨਾ ਪੈਣਾ ਤੁਹਾਨੂੰ।
ਸਰ ਅਸੀਂ ਮੇਰੀ ਗੱਲ ਸੁਣੋ, ਪਹਿਲਾਂ ਕਿਸਾਨ ਦਾ ਦਰਦ ਵੀ ਸੁਣੋ। ਭੈਣ ਚੋਦ ਤੁਸੀਂ ਤਾਂ ਪਾ ਕੇ ਸੂਟ ਬੂਟ ਕੱਢਦੇ ਕੱਢਦੇ ਅਫਸਰ ਨੇ ਉਹ ਹੱਥ ਨੀ ਚੱਕਣਾ, ਤੁਸੀਂ ਤਾਂ ਉਹਦੇ ਸੂਟ ਬੂਟ ਪਾ ਕੇ ਆ ਗਏ। ਤੁਸੀਂ ਐ ਤਾਂ ਦੇਖੋ ਪਹਿਲਾਂ ਹੀ ਸਾਡੀ ਝੰਟੋ ਜੀਰੋ- ਜੀਰੀ ਨੇ ਚੋਤਤੀ ਹੈ।
ਅਸੀਂ ਤਾਂ ਨੀ ਕੁਛ ਕਰਿਆ।
ਹੁਣ ਭੈਣ ਚੋਦੋਂ ਮਾੜੀ ਜੀ ਅੱਗ ਲਾਈ ਐ, ਹੁਣ ਤੁਸੀਂ ਆ ਗਏ। ਮੈਨੂੰ ਪਤਾ ਹੈ ਪਿੰਡ ਚੋਂ ਹੀ ਕਿਸੇ ਨੇ ਬੁੰਡ
ਉਹ ਸਾਨੂੰ ਥੋੜੇ ਆਲੇ ਦੁਆਲੇ ਲਈ ਫੋਨ ਕਰਦੇ ਨੇ, ਸਾਨੂੰ ਉੱਤੋਂ ਨੀ ਪਤਾ ਲੱਗਦਾ।
ਫੋਨ ਤਾਂ ਕਰਦੇ ਨੇ। ਫਿਰ ਸਰ ਤੁਸੀਂ ਵੀ ਕਿਸਾਨੀ ਪਰਿਵਾਰ ਚੋਂ ਹੀ ਹੋਵੋਗੇ, ਤੁਸੀਂ ਸਾਡਾ ਮਾੜਾ ਮੋਟਾ ਫਾਇਦਾ ਕਰੋ ਜੀ।
ਸਾਡਾ ਤਾਂ ਪਤਾ ਕੀ ਗੱਲ ਆ, ਡਿਊਟੀ ਹੈ, ਅਸੀਂ ਤਾਂ ਫਰਜ਼ ਨਿਭਾਉਣਾ।
ਡਿਊਟੀ- ਅਸੀਂ ਸਮਝਦੇ ਹਾਂ, ਤੁਸੀਂ ਸਾਨੂੰ ਹੱਲ ਦੱਸੋ ਇਹਦਾ, ਅਸੀਂ ਉਹੀ ਹੱਲ ਕਰ ਦਾਂਗੇ।
ਹਾਂ। ਹੱਲ ਹੱਲ ਤਾਂ ਇਹਦੇ- ਦੇਖੋ ਗੱਲ ਸੁਣੋ, ਗੱਲ ਸੁਣੋ, ਹੱਲ ਇਹਦਾ ਗੱਠਾਂ ਬਣਵਾ ਲਓ, ਧਰਤੀ 'ਚ
ਨਹੀਂ ਫਿਰ ਸਰ ਤੁਹਾਡਾ- ਗੱਠਾਂ ਬਣਾ ਲਾਂਗੇ ਅਸੀਂ। ਗੱਠਾਂ ਵੀ ਤਾਂ ਭੈਣ ਚੋਦ ਦੀਆਂ ਫੈਕਟਰੀਆਂ 'ਚ ਜਾਣੀਆਂ ਨੇ, ਉਹ ਵੀ ਤਾਂ ਪ੍ਰਦੂਸ਼ਣ ਹੈ। ਅੱਛਾ ਵੀ ਜ਼ਿਮੀਦਾਰ ਨਾ ਪ੍ਰਦੂਸ਼ਣ ਕਰੇ, ਭੈਣ ਚੋ ਫੈਕਟਰੀਆਂ ਵਾਲੇ ਕਰੀ ਜਾਣ।
ਉਹ ਸਾਨੂੰ ਤਾਂ ਇਹ ਸਰਕਾਰ ਤੋਂ ਆਰਡਰ ਆ ਹੁਣ। ਜਿਵੇਂ
ਮੇਰੀ ਗੱਲ ਸੁਣ ਲਓ, ਮੈਨੂੰ ਸਰਕਾਰ ਦਾ ਨਹੀਂ ਪਤਾ, ਮੈਨੂੰ ਤੁਹਾਡਾ ਨਹੀਂ ਪਤਾ, ਜਦ ਤੱਕ ਉਹ ਹੱਲ ਨਹੀਂ ਕਰਦੇ ਪਰਾਲੀ ਦਾ ਭੈਣ ਨੂੰ ਜਾਣ ਦੀ ਭੈਣ ਦੀ ਟਾਂਗ ਇਹਨਾਂ ਦੀ ਭੈਣ ਦੀ ਟਾਂਗ ਇਹਨਾਂ ਦੀ।
ਹਾਂ।
ਅੱਗ ਲਾਵਾਂਗੇ। ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ ਬਾਬਿਓ। ਤੇ ਵੀਡੀਓ ਬਣਾਉਣ ਦਾ ਮਕਸਦ ਸਿਰਫ ਬਾਬਿਓ ਮਨੋਰੰਜਨ ਹੈ, ਕੋਈ ਵੀ ਇਹਨੂੰ ਸੀਰੀਅਸ ਨਾ ਲਵੇ। ਕਿਉਂ ਬਾਬਿਓ, ਅਸੀਂ ਵੀ ਕਿਸਾਨ ਆ, ਅਸੀਂ ਵੀ ਚਾਹੁੰਦੇ ਆ ਵੀ ਅਸੀਂ ਪਰਾਲੀ ਨੂੰ ਨਾ ਅੱਗ ਲਾਈਏ। ਕਿਉਂ ਸਾਡੀਆਂ ਮਜਬੂਰੀਆਂ ਨੇ ਬਾਬਿਓ, ਖਰਚਾ ਮਹਿੰਗਾ ਹੈ ਪਰਾਲੀ ਨੂੰ ਧਰਤੀ ਦੱਬ ਕੇ ਬੀਜਣ ਦਾ। ਅਸੀਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਆ ਕੋਈ ਇਹੋ ਜਿਹੇ ਢੰਗ ਤਕਨੀਕਾਂ ਆਉਣ ਬਾਬਿਓ, ਅਸੀਂ ਵੀ ਪਰਾਲੀ ਨੂੰ ਅੱਗ ਨਾ ਲਾਈਏ। ਕਿਉਂ ਸਾਡੇ ਵੀ ਜਵਾਕ ਬਾਬੇ ਉਰੀ ਰਹਿੰਦੇ ਆ, ਅਸੀਂ ਵੀ ਉਰੀ ਰਹਿੰਦੇ ਆ, ਸਾਨੂੰ ਵੀ ਇਹ ਪ੍ਰਦੂਸ਼ਣ ਦਾ ਬਾਬਿਓ ਖਤਰਾ ਹੀ ਹੈ। ਤੇ ਸਰਕਾਰ ਨੂੰ ਬੇਨਤੀ ਹੈ, ਸਾਡੀ ਪਰਾਲੀ ਦਾ ਪ੍ਰਦੂਸ਼ਣ ਤਾਂ ਦਿਖਦਾ, ਪਰ ਉਹੀ ਬਾਬਿਓ ਜਦੋਂ ਗੱਠਾਂ ਬਣਾ ਕੇ ਅੱਗ ਲੱਗਦੀ ਹੈ ਫੈਕਟਰੀਆਂ 'ਚ ਸਾਲ-ਸਾਲ, ਉਹਦੇ ਸਰਕਾਰ ਕੋਈ ਗੌਰ ਨਹੀਂ ਕਰਦੀ। ਕੁੱਲ ਮਿਲਾ ਕੇ ਗੱਲ ਇਹੀ ਆ ਵੀ ਕਿਸਾਨ ਤੇ ਮਾਰ ਕੀਤੀ ਜਾਂਦੀ ਆ ਬਾਬਿਓ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਤੇ ਬਾਬਿਓ ਚੈਨਲ ਕਰ ਲਿਓ ਸਬਸਕ੍ਰਾਈਬ Cheema Vlogx, ਐਵੇਂ ਖਤਰਨਾਕ ਵੀਡੀਓ ਆਉਂਦੀਆਂ ਰਹਿਣਗੀਆਂ।